ਕਹਾਣੀ ਰਿਹਾੜ। ਆਏ ਹਾਏ, ਕਈ ਦਿਨਾਂ ਤੋਂ ਉਸ ਘਰ 'ਚੋਂ ਗਵਾਂਢੀਆਂ ਨੂੰ ਕਿਸੇ ਜ਼ਨਾਨੀ ਦੀਆਂ ਹੁੰਗਾਰਾਂ ਸੁਣ ਰਹੀਆਂ ਸਨ। 15 ਕੁ ਦਿਨ ਹੋਏ ਇਸ ਘਰ ਦੇ ਬੁੱਢੇ ਬਾਪੂ ਨੇ ਆਪਣੀ ਘਰਵਾਲੀ ਨਸੀਬੋ ਦੀ ਵੱਖੀ ਵਿੱਚ ਹੂਰਾ ਮਾਰ ਦਿੱਤਾ। ਤਿੰਨ ਪੜ੍ਹੇ-ਲਿਖੇ ਮੁੰਡਿਆਂ ਦੇ ਮਾਂ-ਬਾਪ ਉਹ ਦੋਵੇਂ ਬੇਬੇ-ਬਾਪੂ ਅੰਗੂਠਾ ਛਾਪ, ਸਾਰੀ ਉਮਰ ਇੱਕ ਦੂਜੇ ਨੂੰ ਪੜ੍ਹ ਕੇ ਸਮਝ ਨਹੀਂ ਸਕੇ। ਹੁਣੇ ਬਾਪੂ ਦੰਦੜੀਆਂ ਕੱਢ ਰਿਹਾ ਸੀ, ਘੜੀ ਕੁ ਨੂੰ ਨਸੀਬੋ ਨੇ ਦਰਦ ਦੀ ਹੂਕ ਮਾਰ ਦਿੱਤੀ। ਉਸ ਨੇ ਭੁਲੇਖੇ ਨਾਲ ਕਿਸੇ ਨੂੰ 10-10 ਰੁਪਏ ਦੇ ਦੋ ਨੋਟ ਵਾਧੂ ਫੜਾ ਦਿੱਤੇ। ਬੁੱਢਾ ਤਾਂ ਪਹਿਲਾਂ ਹੀ ਨਸੀਬੋ ਨੂੰ ਕੁੱਟਣ ਦੇ ਬਹਾਨੇ ਟੋਲਦਾ ਰਹਿੰਦਾ ਸੀ। ਉਸ ਨੇ ਗੁੱਸੇ 'ਚ ਬੁੱਢੀ ਦੀ ਸੱਜੀ ਵੱਖੀ 'ਚ ਵੱਟ ਕੇ ਗੁੱਝੂ ਹੂਰਾ ਮਾਰਿਆ ਤੇ ਘਰ ਦੀ ਚਾਰਦੀਵਾਰੀ ਅੰਦਰ ਗ੍ਰਹਿ ਯੁੱਧ ਛਿੜ ਗਿਆ। ਡਾਕਟਰਾਂ ਕੋਲ ਖੱਜਲ-ਖੁਆਰੀ ਮੁਫ਼ਤ ਦੀ ਤੇ ਪੈਸਿਆਂ ਦੀ ਲੁਟਾਈ ਦਾ ਹਿਸਾਬ ਗਿਣ ਹੋਣ ਲੱਗਿਆ। ਨਸੀਬੋ ਉਂਝ ਹੀ ਕਿਸੇ ਡਾਕਟਰ ਕੋਲੇ ਜਾਣ ਤੋਂ ਡਰਦੀ ਸੀ। ਕਿਆ ਦੱਸੂਗੀ ਕਿ ਟੋਡੇ ਨੇ ਵੱਖੀ 'ਚ ਗੂਠੇ ਦਾ ਤਿੱਖਾ ਨਹੁੰ ਘਸੋ ਦਿੱਤਾ। ਪਤਾ ਨਹੀਂ ਬੁੱਢੇ ਬਖ਼ਤੌਰੇ ਦੇ ਨਹੁੰਆਂ 'ਚ ਕਿਹੜੀ ਕਿੱਲੋਆਂ ਦੇ ਹਿਸਾਬ ਨਾਲ ਜ਼ਹਿਰ ਹੋਵੇ। ਉਹ ਤਾਂ ਬਸੀਅਰ, ਸਿਰ ਤੋਂ ਪੈਰਾਂ ਤੱਕ ਵਿਸ ਦਾ ਭਰਿਆ ਪਿਆ। ਪਤਾ ਨਹੀਂ ਉਸ ਨੇ ਕਦੇ ਕਿਸੇ ਨਾਈ ਤੋਂ ਨਹੁੰ ਕਟਾਏ ਹੋਣ। ਘਬਰਾਇਆ ਬੁੱਢਾ ਬਖ਼ਤੌਰਾ ਹੌਸਲਾ ਵੀ ਦਿੰਦਾ ਰਿਹਾ, "ਤਾਂ ਕਿਆ ਹੋਇਆ ਜੇ ਤੇਰੇ ਇੱਕ ਮਾਰਤਾ, ਪਹਿਲਾਂ ਵੀ ਤਾਂ ਮਾਰ ਦਿੰਦਾ ਤਾਂ ਹੁਣ ਕਸੂਤੇ ਥਾਉਂ ਲੱਗ ਗਿਆ, ਹੋ ਜਾਣਾ ਠੀਕ ਐ।" ਬੋਲਦਾ ਬੁੱਢਾ ਕੱਚਾ ਜਿਹਾ ਹੋਇਆ ਘਰ ਤੋਂ ਬਾਹਰ ਨੂੰ ਖਿਸਕ ਗਿਆ। ਸੁਬਹ-ਸ਼ਾਮ ਹੀ ਘਰੇ ਦਿਸਿਆ, ਨਹੀਂ ਤਾਂ ਬਾਹਰ ਟਲਿਆ ਰਿਹਾ। ਨਸੀਬੋ ਦਿਹਾੜੀ 'ਚ 36 ਕੰਮ ਕਰਦੀ। ਹੁਣ ਉਹਦੇ ਕੰਮ ਹੋਰ ਕੌਣ ਕਰੇ? ਕਬੀਲਦਾਰੀ ਦੀ ਗੱਡੀ ਖੜ੍ਹ ਗਈ। ਡੰਗਰ-ਵੱਛਾ, ਕੱਖ-ਕੰਡਾ, ਗੋਹਾ-ਕੂੜਾ। ਘਰ 'ਚ ਕਿਸੇ ਨੂੰ ਮੈਂਸ ਦੀ ਧਾਰ ਕੱਢਣੀ ਨਹੀਂ ਆਉਂਦੀ। ਉਹਦੇ ਵਾਂਗ ਮੁਰਗੇ ਦੀ ਪਹਿਲੀ ਬਾਂਗ ਨਾਲ ਸੱਝਰੇ ਸਭ ਤੋਂ ਪਹਿਲਾਂ ਕੌਣ ਉੱਠੇ? ਜਿਸ ਦਿਨ ਕਦੇ ਉਹ ਦਿਨ ਚੜ੍ਹੇ ਉੱਠਦੀ ਤਾਂ ਸਾਰੇ ਕੰਮ ਹੇਠ ਉੱਪਰ ਹੋ ਜਾਂਦੇ। ਪਾਥੀਆਂ ਦੇ ਪਥਵਾੜੇ 'ਚ ਗੋਹੇ ਦੇ ਢੇਰ ਦੀ ਕਿਸੇ ਨੂੰ ਕੋਈ ਸਾਰ ਨਹੀਂ ਤੇ ਬੁੱਢੇ ਦੇ ਇੱਕੋ ਘਸੁੰਨ ਨੇ ਸਾਰੀ ਖੇਲ ਹੀ ਵਿਗਾੜ ਕੇ ਰੱਖ ਦਿੱਤੀ। ਤਾਂ ਵੀ ਤਮ੍ਹਾਂ ਦੀ ਖਾਧੀ ਨਸੀਬੋ ਦੇ ਹੱਥ ਪੈਰ ਨਾ ਟਿਕਦੇ। ਅਗਲੀ ਸਵੇਰ ਉਹ ਗੋਹੇ ਦਾ ਤਸਲਾ ਚੁੱਕਣ ਲੱਗੀ ਤਾਂ ਪਸਲੀਆਂ 'ਚ ਕਰਕ ਵੱਜੀ। ਤਸਲਾ ਚੁੱਕ ਹੀ ਨਾ ਹੋਇਆ। ਦਰਦ ਨਾਲ ਕੰਬਦੀ ਉਹ ਮੂੰਹ ਨੇਰੇ ਮੰਜੇ 'ਤੇ ਦੂਸਰੀ ਖੱਬੀ ਵੱਖੀ ਭਾਰ ਲਿਟ ਗਈ। ਧਾਰ ਕੱਢਣੀ ਵਿੱਚੇ ਰਹਿ ਗਈ। ਚਾਹ ਨੂੰ ਦੁੱਧ ਨਾ, ਮੈਂਸ ਕਿਸੇ ਕੋਲ ਖੜ੍ਹੇ ਨਾ। ਸੋਟੀ ਵਿਖਾ ਕੇ, ਡਰਾ-ਧਮਕਾ ਕੇ ਮੈਂਸ ਦੀਆਂ ਮੂਹਰਲੀਆਂ ਲੱਤਾਂ ਨੂੰ ਜੁੱਟ ਲਾਇਆ। ਮੈਂਸ ਚੋਂਦਿਆਂ ਬੁੱਢੇ ਦੇ ਗੂਠੇ ਦੁਖਣ ਲੱਗ ਪਏ। ਅੱਧੀ ਕੁ ਚੋ ਕੇ ਕੱਟਾ ਛੱਡ ਦਿੱਤਾ। ਕੱਟੇ ਨੂੰ ਮੌਜਾਂ ਲੱਗ ਗਈਆਂ ਆਪਣੀ ਮਾਂ ਦੇ ਥਣ ਚੁੰਘਣ ਦੀਆਂ। ਬਾਕੀ ਧਾਰ ਕੱਟੇ ਨੇ ਲਪਾ-ਲਪ ਚੁੰਘ ਕੇ ਨਿਬੇੜ ਦਿੱਤੀ, ਪਰ ਫੇਰ ਵੀ ਮੈਂਸ ਦਾ ਖਹਿੜਾ ਨਾ ਛੱਡੇ।
ਸਭ ਤੋਂ ਛੋਟਾ ਮੁੰਡਾ ਘੀਰੀ ਮਾਂ ਨੂੰ ਸਾਈਕਲ ਪਿੱਛੇ ਬਿਠਾ ਕੇ ਸ਼ਹਿਰ ਨੂੰ ਲੈ ਤੁਰਿਆ। ਕੋਈ ਡਾਕਟਰ ਐਨੇ ਸਾਝਰੇ ਕਿੱਥੇ ਮਿਲਣਾ ਸੀ। ਇੱਕ ਆਯੁਰਵੇਦ ਦੇ ਵੈਦ ਦੀ ਦੁਕਾਨ ਖੁੱਲ੍ਹੀ ਸੀ। ਸ਼ਾਇਦ ਉਸਨੂੰ ਵੀ ਨਸੀਬੋ ਵਾਂਗ ਮੁਰਗੇ ਦੀ ਪਹਿਲੀ ਬਾਂਗ ਨਾਲ ਇਸ਼ਕ ਸੀ। ਉਹ ਵੀ ਅਜੇ ਆ ਕੇ ਬੈਠਾ ਹੀ ਸੀ। ਰਾਮ ਰਾਮ ਰਾਮ, ਤੂੰ ਹੀ ਤੂੰ ਹੀ ਤੂੰ ਹੀ, ਵੈਦ ਦਾ ਪਾਠ ਕੌਣ ਸੁਣੇ? ਨਮਸਕਾਰ ਜੀ। ਅੱਜ ਬੇਬੇ ਨੂੰ ਲਿਆਇਆਂ ਸਾਝਰੇ-ਸਾਝਰੇ? ਜੀ ਸਰ। ਭੈਣ, ਕਿਆ ਹੋਇਆ, ਦੱਸ ਹੁਣ? ਮੇਰੇ ਜੀ ਆਹ ਸੱਜੇ ਪਾਸੇ ਬੱਖੀ 'ਚ ਸੱਟ ਲੱਗ ਗਈ। ਬਹੁਤ ਦਰਦ ਮਾਰਦਾ। ਸਾਰੀ ਰਾਤ ਅੱਖ ਨਹੀਂ ਲੱਗੀ। ਨਸੀਬੋ ਨੇ ਵੈਦ ਦੀ ਵਿਹਲ ਦਾ ਫ਼ਾਇਦਾ ਚੱਕਦਿਆਂ ਇੱਕ-ਇੱਕ ਗੱਲ ਸੁਣਾ ਦਿੱਤੀ, ਪਰ ਹੂਰੇ ਦਾ ਜ਼ਿਕਰ ਨਹੀਂ ਕੀਤਾ। ਮੁੰਡੇ ਘੀਰੀ ਤੋਂ ਕਿੱਥੇ ਟੇਕ ਹੋਵੇ। ਇਹ ਤਾਂ ਜੀ ਸਾਡੇ ਬੁੜ੍ਹੇ ਨੇ ਇਹਦੇ ਬੱਖੀ 'ਚ ਹੂਰਾ ਮਾਰਿਆ। ਓ-ਹੋ, ਐਂ ਨਾ ਕਹਿ ਓਏ, ਐਂ ਨਾ ਕਹਿ ਓਏ, ਐਂ ਤਾਂ ਮੇਰੇ ਯਾਰ। ਵੈਦ ਮੂੰਹ 'ਚੋਂ ਨਕਲੀ ਦੰਦ ਸੰਭਾਲਦਾ ਕਿਸੇ ਸ਼ਰਮਿੰਦਗੀ ਦਾ ਸਮੋਸਿਆ ਜਿਹਾ ਮੁਸਕਰਾਇਆ, ਜਿਵੇਂ ਉਸਨੂੰ ਖ਼ੁਦ ਬੁੱਢੇ ਹੋਣ ਉੱਤੇ ਸ਼ਰਮ ਆ ਗਈ ਹੋਵੇ ਜਾਂ ਉਸਨੇ ਹੀ ਹੂਰਾ ਮਾਰਿਆ ਹੋਵੇ। ਉਂਜ ਹਕੀਮ ਮਰਜ਼ ਸਮਝ ਗਿਆ। ਘੀਰੀ ਤਾਂ ਟਿਕ ਕੇ ਬੈਠ ਗਿਆ, ਪਰ ਨਸੀਬੋ ਨੇ ਦੁਖਦੀ ਵੱਖੀ ਵਾਲੇ ਪਾਸੇ ਦੀ ਕੂਹਣੀ ਮੁੰਡੇ ਦੇ ਮਾਰੀ ਤਾਂ ਕਿ ਉਹ ਚੁੱਪ ਰਹੇ। ਇਹਨੂੰ ਕਿਆ ਪਤਾ ਨਿਆਣੇ ਨੂੰ, ਮੈਂ ਤਾਂ ਇੱਖ ਦੇ ਖੇਤ 'ਚੋਂ ਪੌਂਡੇ ਘੜਦੀ ਗਿਰ ਪਈ। ਆਹ ਬੱਖੀ 'ਚ ਵੱਜੀ ਖੁੰਗੀ, ਆਹਾ। ਨਸੀਬੋ ਨੇ ਸਾਰੀ ਗੱਲ ਗੋਲ-ਮੋਲ ਕਰਨ ਦੀ ਕੋਸ਼ਿਸ਼ ਕੀਤੀ। ਵੈਦ ਨੇ ਦੇਖਿਆ ਕੁਝ ਨਾ। ਮਰੀਜ਼ ਦੀ ਗੱਲ ਸੁਣ ਕੇ ਚਾਰ ਕੈਪਸੂਲ, ਚਾਰ ਗੋਲੀਆਂ ਹੱਥ 'ਤੇ ਰੱਖ ਕੇ ਵਿਖਾਏ। ਚਾਰ ਖੁਰਾਕਾਂ, ਸਵੇਰੇ-ਸ਼ਾਮ, ਗਰਮ ਦੁੱਧ ਨਾਲ। ਲੈ ਭੈਣ, ਪਹਿਲੀ ਖੁਰਾਕ 'ਤੇ ਈ ਦਰਦ ਦੱਬ ਜੂਗਾ। ਜਿੱਥੇ ਦਰਦ ਹੁੰਦਾ, ਉੱਥੇ ਆਹ ਮਲ੍ਹਮ ਲਾ ਕੇ ਟਕੋਰ ਕਰੋ। ਇੱਕ ਮਲ੍ਹਮ ਦੀ ਡੱਬੀ ਵੀ ਫੜਾ ਦਿੱਤੀ। ਲੇਕਿਨ ਦਰਦ ਨਾ ਦੱਬਿਆ। ਨਸੀਬੋ ਬੁੱਢੇ ਨਾਲ ਪੁੱਠੀ ਹੋ-ਹੋ ਲੜੇ, ਉਸਨੂੰ ਟੁੱਟ-ਟੁੱਟ ਪਵੇ। ਬੁੱਢੇ ਦੀਆਂ ਨਾਨੀਆਂ-ਘੜਨਾਨੀਆਂ ਦੇ ਪੋਤੜੇ ਫੋਲ ਦਿੱਤੇ। ਜਾ ਓਏ ਬੁੱਢਿਆ, ਟੁੱਟ ਜੇ ਤੇਰੀ ਮੁੰਡੀ, ਗਿਆ ਗੁਜ਼ਰਿਆ ਜਹਾਨ ਦਾ, ਹੋਰ ਪਾਸੇ ਮਾਰ ਲੈਂਦਾ। ਹੁਣ ਆ ਗਿਆ ਸਵਾਦ? 10-20 ਰੁਪਇਆਂ ਪਿੱਛੇ ਮੇਰੀਆਂ ਆਂਦਾਂ ਇਕੱਠੀਆਂ ਕਰਤੀਆਂ। ਫੂਕ ਹੋਣੇ ਨੇ। ਇਹ ਹੂਰਾ ਮਹਿੰਗਾ ਪਊਗਾ ਤੈਨੂੰ ਅੱਛਿਆ।
ਨਸੀਬੋ ਨੂੰ ਉਬਲੇ ਦੇਸੀ ਆਂਡੇ ਖਿਲਾਏ, ਖਰੋੜਿਆਂ ਦਾ ਸ਼ੋਰਬਾ ਦਿੱਤਾ। ਐਨੇ ਗੁੱਸੇ 'ਚ ਤਕੜੀ ਖ਼ੁਰਾਕ, ਦਵਾਈ ਨੇ ਕੀ ਸਵਾਹ ਅਸਰ ਕਰਨਾ ਸੀ? ਗੁੱਸਾ ਦਰਦ ਨੂੰ ਸਹਿ ਦੇ ਰਿਹਾ ਸੀ। ਲੱਗਦਾ ਉਹ ਬੁੱਢੇ ਨਾਲ ਲੜ ਕੇ ਹੀ ਠੀਕ ਹੋ ਸਕਦੀ ਸੀ। ਜਦੋਂ ਚੀਸ ਉੱਠਦੀ, ਬੁੱਢੇ ਦੇ ਬਰਖ਼ਲਾਫ਼ ਬੜਖੜਾਹਟ ਕਰਦੀ। ਘਰ ਦੇ ਸਾਰੇ ਜੀਅ ਸਭ ਸੁਣੀ ਜਾਂਦੇ। ਸਲਾਹਾਂ ਦੇਈ ਜਾਂਦੇ। ਹੁਣ ਸੱਟ ਦਾ ਦਰਦ ਭੈ ਵੈਦਾਂ ਹਕੀਮ ਦੇ ਹੱਥਾਂ 'ਚੋਂ ਨਿਕਲ ਕੇ ਕਿਤੇ ਦੂਰ ਫੈਲ ਗਿਆ ਤਾਂ ਬੁੱਢਾ ਹੋਰ ਵੀ ਸ਼ਰਮਿੰਦਾ ਹੋਈ ਜਾ ਰਿਹਾ ਸੀ। ਉਹ ਨਸੀਬੋ ਨੂੰ ਨਾਲ ਲੈ ਕੇ ਕਿਸੇ ਹਸਪਤਾਲ ਜਾਣ ਤੋਂ ਵੀ ਟਲਦਾ ਸੀ। ਉਹਨੂੰ ਡਰ ਸੀ ਕਿ ਕਿਤੇ ਨਸੀਬੋ ਡਾਕਟਰਾਂ ਮੂਹਰੇ ਸੱਚ ਨਾ ਬਕ ਦੇਵੇ। ਤਾਂ ਵੀ ਉਹ ਡਰਦਾ-ਡਰਦਾ ਨਸੀਬੋ ਨੂੰ ਇੱਕ ਵੱਡੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਗਿਆ। ਪ੍ਰਾਈਵੇਟ ਹਸਪਤਾਲ ਵਿੱਚ ਲੱਗਣ ਵਾਲੇ ਪੈਸਿਆਂ ਨੇ ਦੋਵਾਂ ਜੀਆਂ ਨੂੰ ਸਭ ਕੁਝ ਭੁਲਾ ਦਿੱਤਾ। ਲੇਡੀ ਸਰਜਨ ਡਾਕਟਰ ਆਪਣੇ ਕਸਬ ਵਿੱਚ ਮਾਹਿਰ ਸੀ। ਜ਼ਿੰਦਗੀ 'ਚ ਪਹਿਲੀ ਵਾਰੀ ਨਸੀਬੋ ਨੇ ਆਪਣੇ ਸਾਰੇ ਕੱਪੜੇ ਨਰਸਾਂ ਨੇ ਉਤਰਵਾ ਦਿੱਤੇ ਤੇ ਹਸਪਤਾਲ ਦਾ ਵਰਦੀਨੁਮਾ ਚੋਲਾ ਜਿਹਾ ਪਵਾ ਦਿੱਤਾ, ਜੋ ਨਾ ਕਮੀਜ਼ ਲੱਗਦਾ, ਨਾ ਸੁੱਥਣ। ਨਰਸਾਂ ਨੂੰ ਉਸ ਦੇ ਨੰਗ-ਸੰਗ ਦੀ ਕੀ ਪਰਵਾਹ ਸੀ? ਉਸ ਦੀ ਕੰਗਰੋੜ ਦੇ ਕਈ ਪਾਸੇ ਤੋਂ ਪੁੱਠੀ-ਸਿੱਧੀ ਲਟਾ ਕੇ ਐਕਸਰੇ ਖਿੱਚੇ ਗਏ। ਖ਼ੂਨ ਦੇ ਟੈਸਟ ਹੋਏ। ਐਕਸਰੇ ਰਿਪੋਰਟਾਂ ਤੇ ਪਰਚੀ 'ਤੇ ਲਿਖੀਆਂ ਦਵਾਈਆਂ ਵਾਲਾ ਕਾਗਜ਼ ਹੱਥਾਂ 'ਚ ਫੜੀ ਹਸਪਤਾਲ 'ਚੋਂ ਬਾਹਰ ਨਿਕਲ ਆਏ। "ਆਹ ਲੈ ਨਸੀਬੋ, ਮਲ੍ਹਮ ਦੀ ਡੱਬੀ।" ਡਾਕਟਰਨੀ ਕਹਿੰਦੀ, "ਗੁੱਝੀ ਸੱਟ ਐ। ਆਹ ਫੜ ਆਇਓਡੈਕਸ।" ਕਹਿੰਦੀ, "ਸਾਰੀ ਪਿੱਠ 'ਤੇ ਐਨ ਚੰਗੀ ਤਰ੍ਹਾਂ ਦੱਬ ਕੇ ਮਾਲਸ਼ ਕਰੋ, 24 ਦੀ ਆਈ। ਨਾਲੇ ਆਹ ਗੋਲੀਆਂ ਦਾ ਪਤਾ ਐ? ਬਰੀਕ ਚੂਹੇ ਦੀਆਂ ਮੇਂਗਣਾਂ ਵਰਗੀਆਂ ਗੋਲੀਆਂ, 50 ਦੀਆਂ। ਖੜ੍ਹੇ ਪੈਰ 100-100 ਦੇ ਤਿੰਨ ਨੋਟ ਉੱਜੜ ਗਏ।" ਧੇਲੇ ਦੀ ਬੁੜ੍ਹੀ ਟਕਾ ਸਿਰ ਮੁਨਾਈ। ਬੁੱਢਾ ਪੈਸਿਆਂ ਦਾ ਵਖਿਆਨ ਕਰਕੇ ਦਰਦ ਨੂੰ ਫਿੱਕਾ ਪਾਉਣਾ ਚਾਹੁੰਦਾ ਸੀ। ਸੋ ਦੋ ਦਿਨ ਨਸੀਬੋ ਆਪ ਹੀ ਆਇਓਡੈਕਸ ਦੀ ਮਲ੍ਹਮ ਲਾਉਂਦੀ ਰਹੀ। ਪਿੱਠ ਪਿੱਛੇ ਉਹਦਾ ਹੱਥ ਈ ਨਾ ਪੁੱਜਦਾ। ਹੱਡੀ ਕੋਈ ਨਹੀਂ ਟੁੱਟੀ, ਅੰਦਰ ਕਿਤੇ ਕੋਈ ਨਾੜ ਨਸ ਖਿਸਕੀ ਹੋਈ ਲੱਗਦੀ ਐ। ਚੱਜ ਨਾਲ ਦੱਬ ਕੇ ਮਾਲਿਸ਼ ਹੋ ਜਾਂਦੀ ਤਾਂ। ਚੱਜ ਦੀ ਮਾਲਿਸ਼, ਜਿਵੇਂ ਦੀ ਉਹ ਆਪ ਆਪਣੇ ਮੁੰਡਿਆਂ ਦੀ ਕਰਦੀ ਆਈ ਸੀ। ਨਸੀਬੋ ਸਾਰੀ ਉਮਰ ਆਪਣੇ ਬੇਟਿਆਂ ਦੀਆਂ ਪਿੱਠਾਂ, ਲੱਤਾਂ ਤੇ ਲੱਤਾਂ ਰੂਹ ਨਾਲ ਮਲਦੀ ਘੁੱਟਦੀ 45 ਸਾਲ ਦੀ ਹੋ ਗਈ ਸੀ। ਉਸ ਦੀਆਂ ਨੌਂਹਾਂ ਕਦੇ ਵਿਆਹਾਂ-ਸ਼ਾਦੀਆਂ 'ਚ ਮਿਲਦੀਆਂ ਤਾਂ ਇਸ ਘਰ ਵਿੱਚ ਮਾਂ ਦੇ ਆਪਣੇ ਮੁੰਡਿਆਂ ਦੀਆਂ ਲੱਤਾਂ ਘੁੱਟਣ ਦਾ ਰਿਵਾਜ ਯਾਦ ਕਰਕੇ ਆਪਸ ਵਿੱਚ ਮੁਸਕੜੀਆਂ ਲੈ-ਲੈ ਕੇ ਹੱਸਦੀਆਂ। ਵੱਡਾ ਮੁੰਡਾ ਵਿਆਹ ਦਿੱਤਾ ਤਾਂ ਉਹ ਆਪਣੀ ਨੌਕਰੀ ਪਿੱਛੇ ਨਿਆਣੇ ਲੈ ਕੇ ਅੰਬਾਲੇ ਜਾ ਟਿਕਿਆ।
ਵਿਚਕਾਰਲੇ ਮੁੰਡੇ ਨੂੰ ਘਰਵਾਲੀ ਕਿਹਾ ਲਿਆ ਦਿੱਤੀ ਕਿ ਉਹਨੂੰ ਵੀ ਮਾਂ ਦੀ ਲੋੜ ਨਾ ਰਹੀ। ਵਿਚਕਾਰਲੀ ਨੂੰਹ ਆਪਣੀ ਸੱਸ ਦਾ ਸਰਸਰੀ ਹਾਲ-ਚਾਲ ਪੁੱਛਦੀ ਤੇ ਰਾਤ ਨੂੰ ਸਾਰੀ ਖ਼ਬਰਸਾਰ ਆਪਣੇ ਸ਼ਰਾਬੀ ਘਰਵਾਲੇ ਨੂੰ ਸੁਣਾ ਦਿੰਦੀ। ਉਂਜ ਉਹ ਹਰ ਰੋਜ਼ ਸਿਲਾਈ ਸੈਂਟਰ ਵਿੱਚ ਲੇਡੀਜ਼ ਸੂਟ ਸਿਊਣੇ ਸਿੱਖਣ ਜਾਂਦੀ। ਉਸਨੂੰ ਵਿਹਲ ਕਿੱਥੇ? 24 ਘੰਟੇ ਧਿਆਨ ਉਹਦਾ ਕੈਂਚੀ 'ਚ ਫਸਿਆ ਰਹਿੰਦਾ। ਨਾਲੇ ਆਪਣੇ ਜਵਾਕਾਂ 'ਚ ਉਲਝੀ ਉਹ ਬੁੜ੍ਹੀ ਦੀ ਮਾਲਿਸ਼ ਦਾ ਫਾਹਾ ਵੱਢਣ ਕਰਦੀ। ਮਾਲਿਸ਼ ਅੱਧੀ ਮੁੱਕ ਗਈ, ਪਰ ਕਰਕ ਅਜੇ ਵੀ ਵੱਜੀ ਜਾ ਰਹੀ ਸੀ। ਹੁਣ ਉਹ ਆਪਣੀ ਵੱਖੀ ਨੂੰ ਲੈ ਕੇ ਫਸੀ ਬੈਠੀ ਸੀ। ਗੋਲੀਆਂ ਨੇ ਆਪਣਾ ਚੰਗਾ ਅਸਰ ਕੀਤਾ। ਉਹ ਬੁੱਢੇ ਨੂੰ ਗਾਲ੍ਹਾਂ ਕੱਢਣੀਆਂ ਭੁੱਲ ਗਈ, ਪਰ ਉਸਦਾ ਮੈਸ ਦਾ ਸੰਗਲ ਖੋਲ੍ਹਣ ਦਾ ਹੀਆ ਨਾ ਪੈਂਦਾ। ਕਿਸੇ ਨੇ ਚੱਜ ਨਾਲ ਉਹਦੀ ਢੂਹੀ 'ਤੇ ਆਇਓਡੈਕਸ ਨਹੀਂ ਸੀ ਮਲੀ। ਰਹਿ ਗਿਆ ਪੇਟ ਕਰੋੜੀ ਦਾ ਘੀਰੀ। ਜ਼ਿਆਦਾ ਨਹੀਂ ਤਾਂ ਵੀ ਹਫ਼ਤੇ ਵਿੱਚ ਦੋ ਕੁ ਦਿਨ ਉਹ ਘੀਰੀ ਦੀ ਪਿੱਠ ਜ਼ਰੂਰ ਘੁੱਟ ਦਿੰਦੀ। 10ਵੀਂ ਦਾ ਪੇਪਰ ਦਿੰਦਾ ਉਹ ਟਿਊਸ਼ਨਾਂ ਤੋਂ ਰਾਤ ਨੂੰ 10 ਵਜੇ ਮੁੜਦਾ ਸੀ। ਹੁਣ 11ਵੀਂ ਵਿੱਚ ਨਾਨ ਮੈਡੀਕਲ ਲਿਆ ਹੋਇਆ ਸੀ। ਪੜ੍ਹਦੇ-ਪੜ੍ਹਦੇ ਗਰਦਨ ਆਕੜ ਜਾਂਦੀ। ਪੜ੍ਹਾਈ ਤੇ ਭਵਿੱਖ ਡਰਾਉਂਦੇ ਤਾਂ ਨੀਂਦ ਨਾ ਆਉਂਦੀ। ਅਨਪੜ੍ਹ ਮਾਂ ਆਪਣੇ ਮੁੰਡੇ ਦਾ ਮੂੰਹ ਪੜ੍ਹ ਲੈਂਦੀ। "ਸੌਂ ਜਾ, ਬਹੁਤ ਰਾਤ ਹੋ ਗਈ। ਕੱਲ੍ਹ ਦਿਨ ਨਹੀਂ ਚੜ੍ਹਨਾ।" ਹੋਰ ਕੁਝ ਨਾ ਸਮਝ ਲੱਗਦਾ ਤਾਂ ਘੀਰੀ ਦੀਆਂ ਲੱਤਾਂ ਘੁੱਟਣ ਲੱਗਦੀ, ਕਦੇ ਪਿੱਠ ਮਲਦੀ। ਹਰੇਕ ਐਤਵਾਰ ਉਹਦੇ ਵਾਲਾਂ ਨੂੰ ਸਰ੍ਹੋਂ ਦਾ ਤੇਲ ਝੱਸਦੀ, ਟੋਟਣੀ ਰਗੜਦੀ। "ਘੀਰੀ ਪੁੱਤ, ਤੂੰ ਕਰ ਅੱਜ ਮੇਰੀ ਮਾਲਿਸ਼।" "ਕਰੂੰਗਾ।" ਘੀਰੀ ਨੂੰ ਮਾਂ ਦਾ ਇਹ ਸਵਾਲ ਅਟਪਟਾ ਜਿਹਾ ਲੱਗਿਆ। ਮੰਜੇ 'ਤੇ ਬਹਿ ਕੇ ਉੱਠ ਖੜ੍ਹਾ ਹੋ ਗਿਆ। ਮਨ ਵਿੱਚ ਆਇਆ, ਕਹਿ ਦਏ ਮੇਤੇ ਨਹੀਂ ਹੁੰਦੀ ਮਾਲਿਸ਼, ਮੈਂ ਵਿਹਲੈਂ, ਪੇਪਰ ਸਿਰ 'ਤੇ ਖੜ੍ਹੇ, ਮੈਂ ਪੜ੍ਹਨਾ। ਪਰ ਉਹ ਬੋਲਿਆ ਕੁਝ ਨਾ। ਫਿਰ ਮੰਜੇ 'ਤੇ ਬੈਠ ਗਿਆ। ਜਦੋਂ ਮਾਂ ਨੇ ਢਿੱਡ ਭਾਰ ਲੇਟ ਕੇ ਕਮੀਜ਼ ਦਾ ਪਿਛਲਾ ਪੱਲਾ ਪਿੱਠ ਤੋਂ ਉੱਪਰ ਖਿੱਚਿਆ ਤਾਂ ਕੋਈ ਜ਼ਖ਼ਮ ਨਹੀਂ ਸੀ ਦਿਸਦਾ। 15 ਦਿਨ ਤਾਂ ਹੋ ਗਏ। ਘਰ ਦੇ ਨਿੱਕੇ-ਮੋਟੇ ਕੰਮ ਵੀ ਉਹ ਫੜਨ ਲੱਗ ਪਈ ਸੀ। ਫੇਰ ਕੀ ਹੋਇਆ ਸੀ ਮਾਂ ਨੂੰ? ਨਸੀਬੋ ਨੇ ਰੀੜ੍ਹ ਦੀ ਹੱਡੀ ਦੇ ਗੱਭੇ ਮਾੜਾ ਜਿਹਾ ਸੱਜੇ ਪਾਸੇ ਹੱਥ ਲਾ ਕੇ ਉਂਗਲੀਆਂ ਚੌੜੀਆਂ ਕਰਕੇ ਉਂਗਲੀਆਂ ਨੂੰ ਘੁਮਾ ਕੇ ਦੱਸਿਆ ਕਿ ਇੱਥੇ ਮਲ੍ਹਮ ਲਾ। ਗੁੱਝੂ ਹੂਰਾ ਤਾਂ ਮਾੜੀ ਜਿਹੀ ਥਾਂ 'ਤੇ ਹੀ ਵੱਜਿਆ ਸੀ, ਪਰ ਜਰਕ ਚਾਰੇ ਪਾਸੇ ਫੈਲ ਗਈ ਸੀ। ਆਇਓਡੈਕਸ ਦੀ ਤਿੱਖੀ ਮੁਸ਼ਕ ਘੀਰੀ ਦੇ ਨੱਕ 'ਚ ਖੁਰਕ ਕਰਨ ਲੱਗੀ।
ਉਹ ਮਾਲਿਸ਼ ਕਰਨ ਲੱਗਿਆ। ਮਾਂ ਦੇ ਦਰਦ ਤੋਂ ਝਿਜਕਦੇ ਹੌਲੀ-ਹੌਲੀ ਪਿੱਠ ਮਲੀ। ਬਾਹਰੋਂ ਤਾਂ ਚਮੜੀ 'ਤੇ ਕੁਝ ਨਹੀਂ ਸੀ ਦਿਸਦਾ, ਅੰਦਰ ਕੁਝ ਵੀ ਹੋ ਸਕਦਾ। ਅੰਦਰੂਨੀ ਸੱਟ ਦਾ ਅਤਾ-ਪਤਾ ਨਾ ਲੱਗਦਾ। ਅਗਲਾ ਦਿਨ ਚੜ੍ਹ ਆਇਆ। ਨਸੀਬੋ ਸਾਰਾ ਦਿਨ ਵੱਟੇ ਖਾਂਦੀ ਸ਼ਾਮ ਤੱਕ ਜਾ ਪੁੱਜੀ। ਰਾਤ ਨੂੰ ਫੇਰ ਮਾਲਿਸ਼। "ਘੀਰੀ, ਕੱਲ੍ਹ ਤਾਂ ਲੈ ਜੂੜ ਜਾ ਵੱਢਿਆ, ਲਿਆ ਮਾਲਿਸ਼ ਦੀ ਡੱਬੀ। ਤੇਰੇ ਆਲੇ ਬਿਸਤਰੇ ਪਰ ਚੱਲ, ਆਹ ਮੰਜੇ ਪਰ ਨਹੀਂ, ਇਹ ਮੰਜਾ ਢਿੱਲਾ ਪਿਆ ਏ, ਮਲ ਤੇਤੇ ਸੁਆਹ ਹੋਣਾ। ਲੈ ਹੁਣ ਛੇਤੀ ਕਰ।" ਮਾਂ ਨੂੰ ਸ਼ਾਇਦ ਨੀਂਦ ਆ ਰਹੀ ਸੀ। ਮਾਤਾ ਢਿੱਡ ਭਾਰ ਲੇਟ ਗਈ। ਉਸਨੇ ਆਪਣੇ ਨਵੇਂ ਸੀਤੇ ਸੂਟ ਦਾ ਪਿਛਲਾ ਪੱਲਾ ਉੱਪਰ ਖਿੱਚ ਲਿਆ। ਘੀਰੀ ਦੇ ਨੱਕ ਨੂੰ ਫੇਰ ਉਹੀ ਆਇਓਡੈਕਸ ਦੀ ਮੁਸ਼ਕ ਚੜ੍ਹ ਗਈ। "ਪੁੱਤ, ਥੋੜ੍ਹਾ ਹੋਰ ਉੱਪਰ ਨੂੰ ਲਾ, ਜਿੱਥੇ ਚੀਸ ਵੱਜਦੀ ਐ।" "ਬੇਬੇ, ਤੇਰਾ ਨਵਾਂ ਸਿਊਤਾ ਕਮੀਜ਼ ਲਿੱਬੜ ਜਾਣਾ। ਮੈਂ ਕਰਦੀ ਉੱਪਰ ਨੂੰ। ਕੱਪੜੇ ਸਿਊਣੇ ਸਿੱਖਦੀ ਹਲੇ। ਮੇਰਾ ਕੁੜੀਆਂ-ਚਿੜੀਆਂ ਵਰਗਾ ਸੂਟ ਸਿਉਂ ਤਾ, ਕਹਿੰਦੀ ਬਾਡੀ ਫਿੱਟ ਕਰਤੀ। ਖੁੱਲ੍ਹਾ-ਡੁੱਲ੍ਹਾ ਕੱਪੜਾ ਸੋਹਣਾ ਲੱਗਦਾ, ਜਿੱਕਣਾ ਮਰਜ਼ੀ ਪਾਓ, ਖੋਲ੍ਹੋ, ਖੀਸਾ ਲਾਇਆ ਈ ਨਹੀਂ, ਕਹਿੰਦੀ ਆਉਂਦਾ ਨਹੀਂ, ਹਲੇ ਖੀਸਾ ਲਾਉਣਾ ਸਿੱਖਿਆ ਈ ਨਹੀਂ, ਕੱਪੜਾ ਖ਼ਰਾਬ ਕਰਤਾ। ਜੱਖਣਾ ਪੱਟ ਤੀ ਸਖਾਂਦਰੂ ਨੂੰ, ਕੌਣ ਆਪਣਾ ਨਵਾਂ ਕੱਪੜਾ ਦਿੰਦਾ ਕੱਟਣ-ਵੱਢਣ ਨੂੰ, ਸਿਊਣ ਨੂੰ। ਮੈਂ ਤਾਂ ਚਲੋ ਘਰ ਦਿਆਂ ਆਂ, ਘਰ ਦਾ ਸੂਟ। 6 ਮਹੀਨੇ ਹੋ ਗਏ ਸੂਟ ਸਵਾਉਣਾ, ਸੂਟ ਸਵਾਉਣਾ ਕਰਦੀ ਨੂੰ, ਫੇਰ ਇਹ ਕੱਪੜੇ ਸਿਊਣ ਸਿੱਖਣ ਲੱਗ ਪਈ। ਓ ਆ ਆ।" ਘੀਰੀ ਨੇ ਜ਼ੋਰ ਨਾਲ ਰੀੜ੍ਹ ਦੀ ਹੱਡੀ ਦੱਬ ਦਿੱਤੀ। "ਏਥੇ ਈ ਕਰਕ ਵੱਜਦੀ। ਮਲ੍ਹਮ ਹੋਰ ਲਾ ਪਹਿਲਾਂ। ਪਹਿਲਾਂ ਤੇਰਾ ਹੱਥ ਖੁਸ਼ਕ ਲੱਗਦਾ, ਚੁੱਭਦਾ, ਤਿਲਕਦਾ ਨਹੀਂ।" "ਹਾਂ ਹਾਂ, ਲਾ ਦੇ, ਲਾ ਦੇ। ਹੁਣ ਠੀਕ ਆ? ਦੋ ਸੱਤੇ ਤੇ ਉੱਪਰ ਹੋ ਗਏ ਫਸੀ ਨੂੰ। ਆ ਰਿਹਾ ਰਾਮ। ਹੋਰ ਉੱਪਰ ਨੂੰ, ਸਾਰੀ ਪਿੱਠ ਦੱਬ ਕੇ ਮਲ ਦੇ, ਵੱਖੀਆਂ 'ਤੇ ਵੀ ਮਲ। ਤੇਰਾ ਨਵਾਂ ਕਮੀਜ਼ ਲਿੱਬੜ ਜਾਣਾ, ਮੈਂ ਹੋਰ ਕਰਦੀ ਉੱਪਰ ਨੂੰ।" ਪਰ ਤੰਗ ਸੀਤੇ ਕਮੀਜ਼ ਦਾ ਨਵਾਂ ਕੱਪੜਾ ਅੜਿਆ ਖੜ੍ਹਾ ਸੀ। ਘੀਰੀ ਨੇ ਕੰਮ ਨਿਬੇੜਨ ਲਈ ਕਮੀਜ਼ ਪਿੱਠ ਉੱਪਰ ਜ਼ੋਰ ਨਾਲ ਖਿੱਚ ਕੇ ਮੌਰਾਂ ਉੱਤੇ ਇਕੱਠਾ ਕਰ ਦਿੱਤਾ ਤੇ ਤਿਲਕਦੇ ਦੋਵੇਂ ਹੱਥੀਂ ਸਾਰੀ ਪਿੱਠ ਤੇ ਵੱਖੀਆਂ 'ਤੇ ਦਬਾ-ਦਬ ਮਲ੍ਹਮ ਮਲਣ ਲੱਗ ਪਿਆ। ਤੇ ਤੇ ਨਸੀਬੋ ਪਤਾ ਨਹੀਂ ਥੱਕ ਗਈ ਜਾਂ ਅੱਕ ਗਈ, ਪਤਾ ਨਹੀਂ ਉਹਦੀ ਨਾੜ ਆਪਣੇ ਟਿਕਾਣੇ ਜਾ ਟਿਕੀ। ਉਹਨੂੰ ਲੱਗਿਆ ਕਿ ਘੀਰੀ ਦੇ ਹੱਥਾਂ ਦੇ ਦਬਾਅ ਦੀ ਰੰਗਤ ਬਦਲ ਗਈ। ਉਸ ਦੀਆਂ ਉਂਗਲੀਆਂ ਵੱਖੀਆਂ ਤੋਂ ਪਿੱਛੇ ਕੁਝ ਹੋਰ ਢੂੰਡਦੀਆਂ ਢੂੰਡਦੀਆਂ ਲੱਗੀਆਂ। ਇੱਕਦਮ ਮੌਰਾਂ ਉੱਤੇ ਭਾਰਾ ਬੋਝ ਆ ਗਿਆ। ਉਸਨੂੰ ਜਿਵੇਂ ਕਿਸੇ ਕੜਕਦੀ ਬਿਜਲੀ ਦੀ ਲਿਸ਼ਕੋਰ ਵਿੱਚ ਘੀਰੀ ਦੇ ਬਚਪਨ ਦਾ ਕੁਝ ਖ਼ਾਸ ਦਿਸਣ ਲੱਗਿਆ, ਜੋ ਹੋਰ ਦੁੱਖਾਂ-ਦਰਦਾਂ ਦੇ ਢੇਰ ਹੇਠ ਦੱਬ ਗਿਆ ਸੀ। ਉਸਨੇ ਖਿਝ ਕੇ ਘੀਰੀ ਨੂੰ ਤਿੱਖੀ ਝਿੜਕ ਮਾਰੀ।
ਘੀਰੀ, ਬੱਸ, ਬਹੁਤ ਹੋ ਗਿਆ। ਪਰ੍ਹਾਂ ਹਟ ਜਾ।" ਘੀਰੀ ਠਠੰਬਰ ਕੇ ਇੱਕ ਪਾਸੇ ਜਾ ਖੜ੍ਹਿਆ। ਨਸੀਬੋ ਕਮੀਜ਼ ਹੇਠਾਂ ਨੂੰ ਕਰਦੀ ਹੋਈ ਆਪਣੇ ਆਪ ਨੂੰ ਸਮੇਟਦੀ ਕਮਰੇ 'ਚੋਂ ਬਾਹਰ ਹੁੰਦੀ ਆਪਣੇ ਮੂੰਹ ਵਿੱਚ ਹੀ ਬੋਲੀ, "ਤੈਨੂੰ ਕੋਈ ਪੁੱਠੀ-ਸਿੱਧੀ ਗੱਲ ਬੋਲ ਦੂੰਗੀ।" ਤੇ ਨਸੀਬੋ ਨੂੰ ਘੀਰੀ ਦੇ ਬਚਪਨ ਦੀ ਇੱਕ ਦੁਪਹਿਰ ਯਾਦ ਆ ਗਈ। ਪਹਿਲੀ ਜਮਾਤ ਵਿੱਚ ਪੜ੍ਹਦਾ, ਸਕੂਲੋਂ ਮੁੜਦਾ ਫੱਟੀ ਬਸਤਾ ਚੁੱਕ ਕੇ ਬੱਚਾ ਘੀਰੀ ਮਾਂ ਦੇ ਦੁੱਧ ਚੁੰਘਣ ਲਈ ਚੌਧਰੀਆਂ ਦੇ ਇੱਖਾਂ ਦੇ ਖੇਤਾਂ ਵੱਲ ਨੂੰ ਸੂਟ ਵੱਟੀ ਆਇਆ ਤੇ ਮਾਂ ਦੇ ਕਮੀਜ਼ ਦਾ ਮੂਹਰਲਾ ਪੱਲਾ ਉੱਪਰ ਨੂੰ ਚੁੱਕਣ ਲੱਗਿਆ। ਪਰ ਨਸੀਬੋ ਤਾਂ ਸਾਰਾ ਦਿਨ ਆਗ ਕੱਠੇ ਕਰਦੀ ਕਾਣਤੀ ਪਈ ਸੀ। ਉਸ ਨੇ ਖਿੱਝ ਕੇ ਘੀਰੀ ਦੇ ਕੰਨਾਂ 'ਤੇ ਪੋਲੇ-ਪੋਲੇ ਦੋ ਥੱਪੜ ਜੜ ਦਿੱਤੇ। ਥੱਪੜ ਖਾਣ ਦੇ ਬਾਵਜੂਦ ਵੀ ਜਦ ਘੀਰੀ ਨਾ ਟਲਿਆ ਤਾਂ ਗੰਨੇ ਘੜਦੀ ਇੱਕ ਸਿਆਣੀ ਬੁੜ੍ਹੀ ਨੇ ਨਸੀਬੋ ਨੂੰ ਹੌਲੀ ਦੇਣੀ ਸਲਾਹ ਦਿੱਤੀ। "ਆਪਣੇ ਖੀਸੇ ਮਾਂ ਕੁਆਰ ਦੀ ਗੰਦਲ ਰੱਖੇ ਕਰ। ਜਦੋਂ ਤੇਰੇ ਕੋਲ ਆ ਕੇ ਆ ਰਿਹਾੜ ਕਰੇ, ਜਦੇ ਘੀਆ ਕੁਆਰ ਮਲ ਦੇ ਦੋਹਾਂ ਪਰ।" Thank you. Please like, share and subscribe.